ਹੈਲੋ।
ਹੈਲੋ ਚੰਦੂਮਾਜਰਾ ਸਾਹਿਬ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਰ, ਇੱਕ ਜਾਣਕਾਰੀ ਚਾਹੁੰਦੇ ਸੀ, A1 media channel ਤੋਂ ਗੱਲ ਕਰਦੇ।
ਹਾਂਜੀ।
ਸਰ, ਜਿੱਥੇ ਜਿੱਥੇ ਕਾਰਪੋਰੇਸ਼ਨ ਹੋ ਰਹੀਆਂ ਨੇ ਚੋਣਾਂ ਜੀ, ਅਕਾਲੀ ਦਲ ਵੱਲੋਂ ਕਹਿੰਦੇ ਅਬਜ਼ਰਵਰ ਲਾਏ ਗਏ ਨੇ ਜੀ।
ਹਾਂਜੀ, ਹਾਂਜੀ।
ਇਹ ਕਿਸ ਦੇ ਹੁਕਮ ਨਾਲ ਨੇ ਜੀ? ਅਕਾਲ ਤਖਤ ਸਾਹਿਬ ਦੇ ਜਾਂ ਜਿਹੜੀ ਕਮੇਟੀ ਨਵੀਂ ਬਣੀ ਆ ਉਹਦੇ ਹੁਕਮ ਨਾਲ ਹੈ ਜਾਂ ਕਿਹਦੇ ਹੁਕਮ ਨਾਲ ਲੱਗੇ ਨੇ ਜੀ?
ਇਹ ਤਾਂ ਹੁਣ ਜਥੇਦਾਰਾਂ ਤੋਂ ਜਾਣਕਾਰੀ ਲੈਣ ਵਾਸਤੇ ਅਸੀਂ ਭੇਜਿਆ ਬੰਦਾ ਵੀ ਮਤਲਬ ਤੁਹਾਡੀ ਤੁਸੀਂ ਕੀ ਪੋਜੀਸ਼ਨ ਕੀ ਆ ਤੁਹਾਡੇ ਸਾਰੇ ਉਹਦੀ।
ਜੀ।
ਹਾਂਜੀ, ਹਾਂ ਤਾਂ ਉਹ ਅਜੇ ਅਸਤੀਫੇ ਵਾਲੀ ਗੱਲ ਕਲੀਅਰ ਕੀਤੀ ਆ ਉਹਨਾਂ ਨੇ, 3 ਦਿਨ ਪੂਰੇ ਹੋ ਗਏ, ਫਿਰ ਉਹ ਕਹਿੰਦੇ 20 ਦਿਨ, 20 ਤਰੀਕ ਤੱਕ ਦੇ ਦਾ ਸਾਨੂੰ ਟਾਈਮ। ਹਾਂਜੀ।
ਨਹੀਂ ਪ੍ਰਧਾਨ ਜੀ, 20 ਤਰੀਕ ਤੱਕ ਟਾਈਮ ਦੇਤਾ, ਪਰ ਜਿਹੜੀ ਕਮਾਂਡ ਹੈ ਉਹ ਤਾਂ ਕਮੇਟੀ ਕੋਲੇ ਹੋਏਗੀ ਨਾ ਅਕਾਲੀ ਦਲ ਦੀ।
ਹਾਂ, ਕਮੇਟੀ ਕੋਲੇ ਚਾਹੀਦੀ ਆ। ਹਾਂਜੀ ਹਾਂਜੀ।
ਜੀ, ਜਿਹੜੇ ਅਬਜ਼ਰਵਰ ਲਾਏ ਨੇ, ਮਤਲਬ ਇਹ ਦੇਖੋ ਸੂਤਰਾਂ ਤੋਂ ਪਤਾ ਲੱਗਿਆ ਵੀ ਅਕਾਲ ਤਖਤ ਸਾਹਿਬ ਵੱਲੋਂ ਕੋਈ ਹੁਕਮ ਨਹੀਂ ਹੋਇਆ, ਨਾ ਹੀ ਕਮੇਟੀ ਵੱਲੋਂ ਹੁਕਮ ਹੋਇਆ ਜੀ।
ਹਾਂ। ਹੂੰ।
ਫਿਰ ਇਹ ਤਾਂ ਸੁਖਬੀਰ ਬਾਦਲ ਦੇ ਹੁਕਮ ਨਾਲ ਹੀ ਲੱਗ ਗਏ ਜੀ ਫਿਰ।
ਹਾਂ ਬਿਲਕੁਲ, ਇਹ ਐਸੀ ਗੱਲ ਆ, ਜੇ ਗੱਲ ਕਲੀਅਰ ਕਰਨ ਵਾਸਤੇ ਅਸੀਂ ਲਾਈ ਹੈ ਡਿਊਟੀ ਭਾਈ ਮਨਜੀਤ ਸਿੰਘ ਦੀ ਵੀ ਜਥੇਦਾਰ ਨਾਲ ਸੰਪਰਕ ਕਰਕੇ ਟਾਈਮ ਰੱਖੋ।
ਜੀ। ਜੀ, ਇਹ ਕਦੋਂ ਤੱਕ ਕਲੀਅਰ ਹੋ ਸਕਦਾ ਚੰਦੂਮਾਜਰਾ ਸਾਹਿਬ?
ਇਹ ਕੱਲ੍ਹ ਤੱਕ।
ਤੁਹਾਡੇ ਵੱਲੋਂ ਇਹ ਬਿਆਨ ਮੈਂ ਲਾ ਸਕਦਾ?
ਮਤਲਬ ਹਾਂ, ਕਹਿ ਸਕਦੇ ਹੋ ਤੁਸੀਂ ਵੀ ਅਸੀਂ ਜਥੇਦਾਰ ਸਾਹਿਬਾਨ ਨਾਲ ਸੰਪਰਕ ਕਰ ਰਹੇ ਹਾਂ ਵੀ ਉਹਦੇ ਬਾਰੇ ਉਹਨਾਂ ਦੀ ਕੀ ਡਾਇਰੈਕਸ਼ਨ ਨੇ, ਹੈਂ।
ਜੀ। ਜੀ ਜੀ, ਮਤਲਬ ਅਸੀਂ ਇਹ ਕਹਿੰਦੇ ਵੀ ਕਿਤੇ ਹੁਕਮ ਅਦੂਲੀ ਤਾਂ ਨਹੀਂ ਹੋ ਰਹੀ?
ਅਕਾਲ ਤਖਤ ਸਾਹਿਬ ਦੀ।
ਹਾਂ ਹਾਂ।
ਜੀ, ਗੱਲਬਾਤ ਲਈ ਸ਼ੁਕਰੀਆ ਜੀ।